ਡਾਕਟਰ ਪ੍ਰਧਿਆਜਨ ਐਸਐਸਪੀ ਫਰੀਦਕੋਟ ਉਹਨਾਂ ਦੀ ਹਦਾਇਤਾਂ ਦੇ ਮਤਲਬ ਜਿਹੜਾ ਫਰੀਦਕੋਟ ਪੁਲਿਸ ਹੈ ਉਹਨਾਂ ਨੇ ਗੁੰਡਾ ਅੰਸਰ ਜਿਹੜੇ ਉਹਨਾਂ ਦੇ ਖਿਲਾਫ ਇੱਕ ਮੁਹਿੰਮ ਹੈ ਜਿਹੜੀ ਵਿੱਢੀ ਗਈ ਹੈ ਜਿਹੜੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੁੰਡਾ ਅੰਸਰ ਦੀ ਕੋਈ ਵੀ ਕਾਰਵਾਈ ਹੈ ਜਿਹੜੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਇਸੇ ਲੜੀ ਵਿੱਚ ਕੱਲ ਐਸਆਈ ਸਿਕੰਦਰ ਸਿੰਘ ਥਾਣਾ ਜੱਤੋ ਨੂੰ ਇਨਫਰਮੇਸ਼ਨ ਮਿਲੀ ਕਿ ਜਿਹੜਾ ਛੱਦਕੜ ਮਹੱਲਾ ਜੱਤੋ ਹੈ ਤੇ ਮਹੱਲਾ ਨਾਮਪੁਰਾ ਕੱਲ ਇੱਥੇ ਦੋ ਧਿਰਾਂ ਜਿਹੜੇ ਇੱਕ ਰੋਬਿਨ ਹੈ ਤੇ ਦੂਸਰਾ ਨਛੱਤਰ ਸਿੰਘ ਇਹ ਦੋ ਜਿਹੜੇ ਵਿਅਕਤੀ ਹੈ ਇਹਨਾਂ ਨੇ ਆਪਸ ਵਿੱਚ ਇਹਨਾਂ ਦਾ ਝਗੜਾ ਹੋਇਆ ਜੋ ਦੋਹਾਂ ਧਿਰਾਂ ਦੇ ਵਿੱਚੋਂ ਕਰੀਬ 5-5 6-6 ਉਹ ਟੋਟਲ 15-16 ਬੰਦਿਆਂ ਨੇ ਜਿਹੜਾ ਇੱਕ ਦੂਸਰੇ ਨਾਲ ਕੁੱਟਮਾਰ ਕੀਤੀ ਅਤੇ ਇਹਦੇ ਵਿੱਚ ਕਈਆਂ ਨੂੰ ਸੱਟਾਂ ਵੱਜੀਆਂ ਤੇ ਉਹਦੇ ਕਰਕੇ ਜਿਹੜਾ ਆਸ-ਪਾਸ ਦੇ ਏਰੀਆ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਮਾਹੌਲ ਆਇਆ ਉਹ ਥੋੜਾ ਗੜਬੜਾ ਗਿਆ ਸੀ ਉਹਦੇ ਵਕਤ ਜਿਹੜਾ ਪੁਲਿਸ ਪਾਰਟੀ ਇੰਸਪੈਕਟਰ ਨਾ ਪੁਲਿਸ ਸਿੰਘ ਸਿਕੰਦਰ ਸਿੰਘ ਸਾਰੇ ਜਿਹੜੇ ਅਸੀਂ ਮੌਕੇ ਤੇ ਪਹੁੰਚੇ ਉੱਥੇ ਜਾ ਕੇ ਜਿਹੜਾ ਇਹਨਾਂ ਨੂੰ ਅਸੀਂ ਉਸੇ ਵਕਤ ਕਾਬੂ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜਾ ਇਹ ਮੁਕੱਦਮਾ ਸੀ ਇੱਕ ਦਰਜ ਹੋਇਆ ਸੀ 307 ਤਾਈਪੇ ਸੀ ਤੇ ਜਾਂ ਨਵੀਂ ਜਿਹੜੀ ਬੀਐਨਐਸ ਹੈ ਬੀਐਨਐਸ ਦੀਆਂ ਧਾਰਾਵਾਂ ਦੇ ਤਹਿਤ ਜਿਹੜੇ ਇਹਨਾਂ ਦੇ ਖਿਲਾਫ ਅਸੀਂ ਮਕਦਮਾ ਜਿਹੜਾ ਦਰਜ ਰਜਿਸਟਰ ਕੀਤਾ ਹੈ ਇਸੇ ਲੜੀ ਤਹਿਤ ਅਸੀਂ ਜਿਹੜੇ 9 ਜਿਹੜੇ ਵਿਅਕਤੀ ਆ ਉਹਨਾਂ ਨੂੰ ਅਸੀਂ ਮੌਕੇ ਤੋਂ ਹੀ ਅਰੈਸਟ ਕਰ ਲਿਆ ਤੇ ਬਾਕੀ ਜਿਹੜੇ ਦੋਸ਼ੀ ਆ ਉਹ ਉਹਨਾਂ ਦੀ ਅਸੀਂ ਤਲਾਸ਼ ਜਿਹੜੀ ਆ ਉਹ ਜਾਰੀ ਹੈ ਤੇ ਜਲਦੀ ਹੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ ਜਿਹੜਾ ਇਹਨਾਂ ਵਿੱਚ ਇੱਕ ਜਿਹੜਾ ਮੇਨ ਦੋਸ਼ੀ ਆ ਰੋਬਿੰਸਿੰਘ ਜਿਹੜਾ ਉਹ ਮੌਕੇ ਤੋਂ ਜਿਹੜਾ ਫਰਾਰ ਹੋ ਗਿਆ ਸੀ ਉਸ ਤੋਂ ਬਾਅਦ ਜਦੋਂ ਗਾਂਂ ਨਾਕਾ ਬੰਦੀ ਅਸੀਂ ਚਾਰੇ ਪਾਸੇ ਕੀਤੀ ਇਹ ਨਾਕਾਬੰਦੀ ਦੌਰਾਨ ਜਿਹੜਾ ਜਦੋਂ ਉਹਨੂੰ ਅਰੈਸਟ ਕੀਤਾ ਤਾਂ ਉਹਦੇ ਕੋਲੋਂ ਕੱਲ 50 ਗ੍ਰਾਮ ਜਿਹੜੀ ਹੈ ਫਿਰ ਉਹਨੂੰ ਵੀ ਅਸੀਂ ਬਰਾਮਦ ਕੀਤੀ ਹੈ ਉਹਦੇ ਖਿਲਾਫ ਇਸੇ ਸਬੰਧ ਵਿੱਚ ਅਸੀਂ ਇੱਕ ਵੱਖਰਾ ਮੁਕੱਦਮਾ ਜਿਹੜਾ ਦਰਜ ਕਰੀਤਾ ਹੈ ਜਿਹੜੇ ਬਾਕੀ ਜਿਹੜੇ ਗੁੰਡਾ ਅੰਸਰ ਹੈਗੇ ਆ ਜਿਨ੍ਹਾਂ ਦੀ ਤਲਾਸ਼ ਜਾਰੀ ਹੈ ਉਹਨਾਂ ਨੂੰ ਵੀ ਅਸੀਂ ਸ਼ਾਮ ਤੱਕ ਅੱਜ ਸਾਰਿਆਂ ਨੂੰ ਗ੍ਰਿਫਤਾਰ ਕਰ ਲਾਂਗੇ ਇਹਨਾਂ ਦੇ ਖਿਲਾਫ ਹੋਰ ਵੀ ਮੁਕੱਦਮੇ ਜਿਹੜੇ ਹੈ ਇਹਨਾਂ ਦੇ ਦਰਜ ਹੈਗੇ ਆ ਕਈਆਂ ਦੇ ਖਿਲਾਫ ਦਰਜ ਹੈ ਜਿਹਦੇ ਵਿੱਚ ਜਿਵੇਂ ਦੋਸ਼ੀ ਹੈ ਅਭੀਜੀਤ ਇਹਦੇ ਖਿਲਾਫ ਵੀ ਇੱਕ ਮੁਕੱਦਮਾ ਐਂਡੀਪੀਐਸ ਅੱਠਵਾਂ ਦਰਜਾ ਗੋਸ਼ੀ ਜਿਹੜਾ ਰਾਹੁਲ ਹੈ ਇਹਦੇ ਖਿਲਾਫ ਤਿੰਨ ਮੁਕੱਦਮੇ ਜਿਹੜੇ ਆ ਦਰਜਾ ਜਸ਼ਨ ਹੈ ਇਹਦੇ ਖਿਲਾਫ ਇੱਕ ਮੁਕੱਦਮਾ ਦਰਜਾ ਇੱਕ ਜਸ਼ਨਪ੍ਰੀਤ ਪੁੱਤਰ ਬਖਸ਼ੀ ਸਿੰਘ ਹੈ ਇਹਦੇ ਖਿਲਾਫ ਵੀ ਇੱਕ ਮੁਕੱਦਮਾ ਐਂਡੀਪੀਐਸ ਦਾ ਜਿਹੜਾ ਉਹ ਦਰਜਾ ਤੇ ਮੇਰੀ ਐਸਐਸਪੀ ਸਾਹਿਬ ਵੱਲੋਂ ਡਾਕਟਰ ਪ੍ਰਗਿਆ ਜਾਨ ਵੱਲੋਂ ਸਾਰਿਆਂ ਨੂੰ ਇੱਕ ਵਾਰਨਿੰਗ ਹੈ ਕਿ ਜਿਹੜੇ ਵੀ ਇਹ ਕੋਈ ਮੁੰਡਾ ਅੰਸਰ ਹੈਗੇ ਆ ਜਾਂ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਗਲਤ ਕਾਰਵਾਈ ਕਰਦਾ ਅਸੀਂ ਇਹਨਾਂ ਦੇ ਖਿਲਾਫ ਸਖਤ ਜਿਹੜਾ ਐਕਸ਼ਨ ਲਵਾਂਗੇ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਉਹ ਕਰਨ ਦੀ ਜਮਾਨਤ ਨਾਲ